ਕਿੰਨੇ ਤੱਕ ਦਾ
ਫਿਰ ਮੈਡੀਸਨ ਉਹਨਾਂ ਨੇ ਆਖਿਆ ਅਮਰੀਕਾ ਤੋਂ ਹੀ ਆਉਣੀ ਹੈ।
ਇੰਜੈਕਸ਼ਨ ਹੈ ਕੋਈ?
ਇੰਜੈਕਸ਼ਨ ਹੈ, ਹਾਂਜੀ, ਇੱਕੋ ਵਾਰੀ ਹੈ, 5.5 ml ਦਾ ਇੰਜੈਕਸ਼ਨ ਹੈ ਅਤੇ ਇੱਕੋ ਵਾਰੀ ਲੱਗਣਾ ਉਹ।
ਇੱਕੋ ਵਾਰੀ ਲੱਗੂਗਾ? ਅੱਛਾ ਜੀ।
ਅਤੇ ਵੀ ਉਹ ਵੀ ਪਰ ਉਹਦੀ ਕੋਸਟ ਜਿਹੜੀ ਉਹ 14.5 ਕਰੋੜ ਰੁਪਈਆ ਹੈ। 2.5 ਕੁ ਮਹੀਨਿਆਂ ਦੀ ਸੀ ਨਾ ਇਹ, ਇਹਦੀ ਮੂਵਮੈਂਟ ਨਹੀਂ ਸੀਗੀ ਵੀ ਜਿਵੇਂ।
ਬਿਲਕੁਲ ਵੀ ਸਟਿਫ ਰਹਿਣਾ।
ਹਾਂਜੀ, ਬਿਲਕੁਲ ਸਹੀ, ਇਹਨੇ ਜਿੱਥੇ ਪਾਤਾ ਉੱਥੇ ਇਹਨੇ ਪਈ ਰਹਿਣਾ, ਵੀ ਕੋਈ ਹਿਲ ਜੁਲ ਨਹੀਂ ਸੀ।
ਅੱਛਾ ਅੱਛਾ ਜੀ।
ਅਤੇ ਉਹਨਾਂ ਨੂੰ ਦੇਖਿਆ ਤਾਂ ਉਹਨਾਂ ਨੇ ਦੇਖਦਿਆਂ ਸਾਰ ਹੀ ਵੀ ਸਾਨੂੰ ਇੱਕ ਜੈਨੇਟਿਕ ਟੈਸਟ ਲਿਖਤਾ, ਸਪਾਈਨਲ ਮਸਕੂਲਰ ਐਟਰੋਫੀ, ਵੀ ਇਹਦੇ 'ਚ ਜੋ ਇਹਨਾਂ ਮਸਲ ਦਾ ਪ੍ਰੋਟੀਨ ਬਣਦਾ ਉਹ ਨਹੀਂ ਬਣ ਰਿਹਾ, ਵੀ ਜਿਹਨੇ ਮਸਲ ਨੂੰ ਵੀ ਮੂਵਮੈਂਟ ਕਰਾਉਣੀ ਆ, ਵੀ ਉਹ ਨਹੀਂ ਬਣ ਰਿਹਾ।
ਹੂੰ। ਅੱਛਾ ਜੀ। ਹਾਂ।
ਫਿਰ ਉਹਨਾਂ ਨੇ ਸਾਨੂੰ ਵੀ ਮੈਡੀਸਨ ਦੱਸੀ, ਪਰ ਮੈਡੀਸਨ ਜਦੋਂ ਦੱਸੀ ਅਸੀਂ ਆਪ ਸ਼ੌਕ ਹੋ ਗਏ ਵੀ ਇੰਨੇ ਕਿੱਥੋਂ ਕਰਾਂਗੇ ਹੁਣ। ਜਾ ਕੇ ਵੀ ਸ਼ਿਫਾਲੀ ਗੁਲਾਟੀ ਮੈਡਮ ਹੈ, ਉਹਨਾਂ ਨਾਲ ਗੱਲ ਕਰੋ।
ਅੱਛਾ ਜੀ।
ਫਿਰ ਅਸੀਂ ਉੱਥੇ ਦਿੱਲੀ ਜਾ ਕੇ ਉਹਨਾਂ ਨਾਲ ਕੰਸਲਟ ਕੀਤਾ, ਸਾਰਾ ਕੁਝ ਦੱਸਿਆ ਦੁੱਸਿਆ। ਫਿਰ ਉਹਨਾਂ ਨੇ ਸਾਨੂੰ ਵੀ ਕਿਹਾ ਵੀ ਤੁਸੀਂ ਵੀ ਇਸ ਤਰ੍ਹਾਂ ਜੇ ਫੰਡ ਰੇਜ਼ਿੰਗ ਹੈ ਵੀ ਪਲੇਟਫਾਰਮ ਨੇ ਕਿ ਵੀ ਜਿੰਨੇ ਵੀ ਜੋ ਵੀ ਕੋਈ ਉਹਨਾਂ ਨੂੰ ਹੈਲਪ ਕਰਦਾ ਦਿਖਦਾ ਉਹਦੇ ਕੋਲ ਜਾਂਦੇ ਨੇ, ਜਾ ਕੇ ਉਹਨਾਂ ਨੂੰ ਸਾਰਾ ਕੁਝ ਦੱਸਦੇ ਹਾਂ ਅਸੀਂ, ਵੀ ਜਿੰਨੀ ਵੀ ਹੋ ਸਕਦੇ ਵੀ ਉਨੀ ਹੈਲਪ ਤਾਂ ਕਰ ਰਹੇ ਨੇ।
ਜੀ।
ਕਿਉਂਕਿ ਕੁਛ ਕੁ
ਕੀ ਕੋਸ਼ਿਸ਼ ਕੀਤੀ ਕਿ ਸਰਕਾਰ 'ਚ ਕਿਸੇ ਨੂੰ ਮਿਲਣ ਦੀ?
ਕਿਉਂਕਿ ਉਦੋਂ ਇਲੈਕਸ਼ਨਾਂ ਦੇ ਟਾਈਮ ਇੱਕ ਦੋ ਨੂੰ ਕੰਸਲਟ ਵੀ ਗੱਲਬਾਤ ਕੀਤੀ ਉਹਨਾਂ ਨਾਲ, ਉਹਨਾਂ ਨੇ ਅੱਗੋਂ ਸਾਨੂੰ ਕਹਿ ਤਾ ਵੀ ਹਾਂ ਵੀ ਕੋਈ ਨਹੀਂ ਮੈਂ ਕਰਦਾ ਜੀ ਕਰਦਾ, ਵੀ ਉਹ ਇਲੈਕਸ਼ਨਾਂ ਜਿਵੇਂ ਬਿਜ਼ੀ ਹੋਣ ਕਰਕੇ ਫਿਰ ਅਸੀਂ ਸਮਝ ਗਏ ਵੀ ਉਹਨਾਂ ਨੇ ਤਾਂ ਆਪਦਾ ਹਜੇ ਕਰਨਾ, ਵੀ ਸਾਡਾ ਕੁਛ ਨਹੀਂ ਕਰਨਾ।
ਹੂੰ ਹੂੰ ਹੂੰ।
ਫਿਰ ਹੁਣ ਪਿੱਛੇ 2 ਕੁ 3 ਦਿਨ ਹੋ ਗਏ ਆ ਜੀ, ਲਾਲਜੀਤ ਭੁੱਲਰ ਨੇ, ਉਹ ਕੈਬਨਿਟ ਮਿਨਿਸਟਰ ਨੇ, ਉਹਨਾਂ ਦੇ ਜਾ ਕੇ ਉਹਨਾਂ ਨੂੰ ਮਿਲੇ ਗਿਲੇ ਆ, ਉਹਨਾਂ ਨੇ ਮਦਦ ਕੀਤੀ ਹੈ ਜੀ।
ਹਾਂਜੀ ਜੀ। ਹਾਂ,
ਫਿਰ ਉਹਨਾਂ, ਹਾਂਜੀ, ਉਹਨਾਂ ਨੇ ਮਦਦ ਕੀਤੀ ਹੈ।
ਕੀਤੀ ਹੈ ਮਦਦ ਜੀ।
ਅਤੇ ਬਾਕੀ ਹੁਣ ਅਗਾਂਹ ਦੀ ਅਗਾਂਹ ਜੀ ਮਿਲੇ ਤੋਂ ਹੈ ਜੀ ਬੰਦਿਆਂ ਨੂੰ, ਜਿੰਨੇ ਕੁ ਨੂੰ ਅਗਾਂਹ ਮਿਲਦੇ ਆ ਉਹਨਾਂ ਕੋਈ ਚੰਗੇ ਵੀ ਵਿਊ ਦਿੰਦਾ, ਕੋਈ ਮਾੜੇ ਵੀ ਦਿੰਦਾ।
ਮਾੜੇ ਵੀ ਉਸ 'ਚ ਕੀ ਕੀ ਕਹਿਣਾ ਹੁੰਦਾ ਲੋਕਾਂ ਦਾ?
ਵੀ ਇੰਨੇ ਪੈਸੇ ਲਾ ਕੇ ਕੀ ਕਰੋਗੇ ਵੀ ਜੇ ਕੱਲ੍ਹ ਨੂੰ ਹਾਂ ਵੀ ਕੁੜੀ ਹੈ।
ਕੁੜੀ ਹੈ। ਹੂੰ।
ਬਸ ਜੀ ਅਪੀਲ ਹੀ ਕਰਨਾ ਚਾਹੁੰਦਾ ਵੀ ਤੁਸੀਂ ਵੀ ਵੱਧ ਤੋਂ ਵੱਧ ਡੋਨੇਟ ਕਰੋ, ਸ਼ੇਅਰ ਕਰੋ ਜੀ, ਜੋ ਇਹਨੂੰ ਆਪਾਂ ਵੀ 1.5 ਸਾਲ ਦਾ ਇਹਦਾ ਟਾਈਮ ਹੈ ਜੀ ਇੰਜੈਕਸ਼ਨ ਦਾ, ਵੀ ਉਦੋਂ ਪਹਿਲੇ ਪਹਿਲੇ ਆਪਾਂ ਵੀ ਫੰਡ ਇਕੱਠਾ ਕਰਕੇ ਇਹਨੂੰ ਇੰਜੈਕਸ਼ਨ ਲਗਵਾ ਸਕੀਏ, ਜੋ ਇਹਦੀ ਜ਼ਿੰਦਗੀ ਬਚਾ ਸਕੀਏ ਜੀ।
ਸਤਿ ਸ਼੍ਰੀ ਅਕਾਲ ਜੀ, ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਹੈ ਜੀ, ਹੈਸ਼ਟੈਗ ਰੀਲਸ, ਜੋ ਕੁਝ ਸੋਸ਼ਲ ਮੀਡੀਆ ਤੇ ਵਿਕਦਾ ਉਹੀ ਕੁਝ ਚੈਨਲਸ 'ਚ ਵਿਕਦਾ। ਸਾਡੀ ਵੀ ਦੌੜ ਇਹੀ ਰਹਿੰਦੀ ਹੈ, ਇਲੈਕਸ਼ਨਸ, ਕੰਟਰੋਵਰਸੀ, Kisaan ਮੁੱਦਾ, ਕਿਤੇ ਕੀ ਭਖ ਰਿਹਾ। ਪਰ ਹਲੇ ਵੀ ਕੁਝ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਤੇ ਕੋਈ ਲੈਣ ਦੇਣ ਨਹੀਂ ਹੈਗਾ। ਇਹਨਾਂ ਦੀ ਆਪਣੀਆਂ ਮੁਸੀਬਤਾਂ ਨੇ, ਆਪਣੀਆਂ ਤਕਲੀਫਾਂ ਨੇ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਸਾਡਾ ਪਲੇਟਫਾਰਮ ਹੈ ਚੈਨਲ ਦਾ, ਅਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕੀਏ। ਇਹ ਜੋੜਾ ਜੋ ਮੇਰੇ ਨਾਲ ਹੈ, ਇਹ ਛੋਟੀ ਜਿਹੀ ਬੱਚੀ ਇਬਾਦਤ ਕੌਰ ਬਹੁਤ ਹੀ ਰੇਅਰ ਡਿਜ਼ੀਜ਼ ਤੋਂ ਪੀੜਿਤ ਆ। ਇਹ ਜੋੜਾ ਅੱਜ ਇੱਥੇ ਕਿਵੇਂ ਪਹੁੰਚਿਆ, ਕੀ ਚਾਹੁੰਦਾ ਹੈ, ਸਾਡੇ ਲੋਕਾਂ ਤੋਂ ਕੀ ਚਾਹੁੰਦਾ ਹੈ, ਅਸੀਂ ਲੋਕ, ਤੁਸੀਂ, ਮੈਂ ਤੇ ਬਾਕੀ ਸਭ ਮਿਲ ਕੇ ਕੀ ਕਰ ਸਕਦੇ ਹਾਂ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਲੈ ਕੇ ਘੁੰਮਣਾ ਇਹਨੂੰ, ਘੁੰਮ ਸਕਦੇ ਹੋ ਥੋੜੀ ਦੇਰ, ਕੋਈ ਗੱਲ ਨਹੀਂ।
ਨਹੀਂ, ਇਹਨੂੰ ਸਾਡਾ ਭੋਗੀ ਥੋੜਾ ਜਿਹਾ ਬੈਠ
ਕੋਈ ਗੱਲ ਨਹੀਂ, ਇਹਨੂੰ ਕੰਫਰਟੇਬਲ ਕਰੋ।
ਲੰਮੇ ਪੈ ਕੇ ਚਲੇ ਕਰ।
ਇਹਨੇ ਸੋਣਾ ਹੈ ਹੁਣ? ਨਹੀਂ, ਪਹਿਲਾਂ ਸੁੱਤੀ ਪਈ ਸੀ, ਮੈਂ ਦੇਖਿਆ ਹੈ।
ਹਾਂਜੀ ਹਾਂਜੀ।
6 ਮਹੀਨੇ ਦੀ ਹੈ?
ਹਾਂਜੀ।
6ਵਾਂ ਮਹੀਨਾ ਲੱਗਿਆ ਹਲੇ, ਹੈ ਨਾ?
ਲੱਗਿਆ 28 ਤੋਂ।
ਅੱਛਾ, ਤੇ ਹਲੇ ਤਾਂ ਸਿਰਫ ਦੁੱਧ ਦੇ ਰਹੇ ਹੋਣੇ ਉਹਨੂੰ?
ਪੀ ਲਿਆ।
ਹਾਂਜੀ, ਹੁਣ ਡਾਈਟ ਸ਼ੁਰੂ ਕਰਨੀ 5.5 ਮਹੀਨੇ ਤੋਂ ਕਿਹਾ ਸੀ ਤੁਸੀਂ ਕਰ ਦਿਓ।
ਡਾਈਟ ਕੋਈ ਵੀ ਸ਼ੁਰੂ ਕਰ ਸਕਦਾ?
ਨਹੀਂ ਨਹੀਂ, ਉਹਨਾਂ ਨੇ ਦਿੱਤਾ ਡਾਈਟੀਸ਼ੀਅਨ।
ਅੱਛਾ, ਡਾਈਟੀਸ਼ੀਅਨ ਨੇ ਦਿੱਤਾ।
ਹਾਂਜੀ।
ਤੇ ਨਾਰਮਲ ਜਿਹੜੀ ਬਾਕੀ ਬੱਚਿਆਂ ਦੀ ਡਾਈਟ ਹੁੰਦੀ ਆ, ਉਹ ਕੁਛ ਆ?
ਹਜੇ ਨਹੀਂ, ਇਹਨੂੰ ਸਿਰਫ ਲਿਕੁਇਡ ਜ਼ਿਆਦਾ ਦੇਣਾ ਤੇ ਪਿਊਰੀ ਬਣਾ ਕੇ ਦੇਣੀ ਆ, ਸੋਲਿਡ ਨਹੀਂ ਕੁਛ ਵੀ ਅਜੇ ਦੇਣਾ।
ਅੱਛਾ,
ਨਹੀਂ।
ਸੋਲਿਡ ਨਹੀਂ ਦੇਣਾ ਕੁਛ। ਚਲੋ, ਇਸ ਚੀਜ਼ ਬਾਰੇ ਗੱਲ ਕਰਦੇ ਹਾਂ ਇਹਨੂੰ। ਹਾਂਜੀ ਪੁੱਤਰ, ਕੀ ਚਾਹੁੰਦੇ ਹੋ?
ਇੱਧਰ ਫੜਾ ਦੇ,
ਇਹਨੂੰ ਥੋੜਾ ਕੰਫਰਟੇਬਲ ਕਰੋ।
ਰੋਵੇ ਨਾ ਨਾ।
ਬਣਾ ਦਿੱਤਾ।
ਇਬਾਦਤ।
ਕਾਫੀ ਦੇਰ ਦੀ ਬੈਠੀ ਹੈ ਨਾ?
ਹਾਂਜੀ ਹਾਂਜੀ, ਅਸੀਂ ਆਏ ਵੀ ਮੋਗੇ ਤੋਂ ਆ, ਗੱਡੀ 'ਚ ਟਰੈਵਲ।
ਹਾਂਜੀ। ਅੱਛਾ, ਕਿੰਨਾ ਟਾਈਮ, ਕਿੰਨੇ ਵਜੇ ਨਿਕਲੇ ਸੀਗੇ?
ਹਾਂਜੀ, ਸੁਬਹ 6:30 ਵਜੇ।
ਸਵੇਰੇ 6:30 ਵਜੇ ਦੀ ਨਿਕਲੀ ਹੋਈ ਆ ਉਹ ਵੀ।
ਹਾਂਜੀ ਹਾਂਜੀ।
ਹਾਂ, ਉਹ
ਇਹਦਾ ਡਾਈਪਰ ਵਗੈਰਾ ਤਾਂ ਨਹੀਂ ਚੇਂਜ ਕਰਨਾ?
ਨਹੀਂ ਨਹੀਂ ਨਹੀਂ।
ਤੁਸੀਂ ਦੱਸੋ ਵੀਰੇ, ਕਿੱਥੋਂ ਆਏ ਹੋ?
ਨਹੀਂ, ਮੋਗੇ ਤੋਂ ਜੀ।
ਮੋਗੇ ਤੋਂ?
ਹਾਂਜੀ।
ਤੁਸੀਂ ਦੋਵੇਂ ਮੋਗੇ ਤੋਂ ਹੀ ਆਏ ਹੋ?
ਹਾਂਜੀ, ਮੋਗੇ ਤੋਂ ਜੀ, ਨਾਲ ਹੀ ਪਿੰਡ ਹੈ ਜੀ ਆਪਣਾ ਉੱਥੇ ਦੇ। ਖੇਤੀ ਕਿਸ਼ਨਪੁਰਾ ਸਾਹਿਬ ਜੀ।
ਕਿਹੜਾ ਪਿੰਡ ਆ? ਅੱਛਾ ਜੀ।
ਹਾਂਜੀ, ਅਤੇ ਵੀ ਉੱਥੋਂ ਹੀ ਆਏ ਹਾਂ ਅਤੇ ਬਾਕੀ ਵੀ ਇਹਦੇ ਵਾਸਤੇ ਇੱਕ ਬੱਚੀ ਵਾਸਤੇ ਆਏ ਸੀਗੇ ਵੀ ਇਹਦੇ ਵਾਸਤੇ ਵੀ ਅਪੀਲ ਕਰਨ।
ਹਾਂਜੀ, ਮੈਂ ਟਰਾਈ ਕਰਕੇ ਦੇਖਾਂ।
ਹਾਂਜੀ,
ਥੱਕ ਗਈ ਆ।
ਮੇਰਾ ਜਵਾਬ, ਹਾਂ, ਇਹ ਥੱਕ ਗਈ।
ਇਹ ਨੈਕ ਨਹੀਂ ਹੋਲਡ ਕਰਦੀ, ਇਹ ਇੱਥੇ ਨੀਚੇ ਹੱਥ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਹਾਂਜੀ। ਗਰਮੀ।
ਹੂੰ ਹੂੰ ਹੂੰ
ਗੱਲਾਂ ਕਰਨੀਆਂ ਇੱਕ ਤਾਂ।
ਗੁਗਲੂ, ਮੇਰਾ ਜਵਾਕ ਹੈ 4.5 ਸਾਲ ਦਾ,
ਅੱਛਾ ਜੀ।
ਅੱਛਾ।
ਤੇ ਮੈਂ ਤਾਂ ਹੁਣ ਫੜਨਾ ਹੀ ਭੁੱਲ ਗਈ। ਛੋਟੇ ਜਵਾਕ ਕਿਵੇਂ ਫੜੀਦੇ ਆ। ਹਾਂ, ਹਾਂਜੀ,
ਗੱਲਾਂ ਨੂੰ ਆ ਵੀ ਗੱਲਾਂ ਉਹ ਕਰਦੀ।
ਗੱਲਾਂ ਕਰਦੀ ਹੈ।
ਹਾਂਜੀ। ਇਹ ਤੇਰੇ ਤੋਂ ਵੀ ਹੈਲਦੀ ਸੀ।
ਹੋਰ ਵੀ ਜਵਾਕ ਹੈ ਤੁਹਾਡਾ?
ਮੇਰੀ ਬੇਟੀ ਵੱਡੀ ਨਾਲ ਹੈ।
ਅੱਛਾ, ਵੱਡੀ ਬੇਟੀ ਆ।
ਹਾਂਜੀ।
ਕਿੰਨੇ ਸਾਲ ਦੀ?
ਇਹ 10 ਸਾਲ ਦੀ, 11ਵਾਂ ਲੱਗਾ ਮਈ ਤੇ। ਇਹ 10 ਸਾਲ ਬਾਅਦ ਹੈ।
10 ਸਾਲ ਬਾਅਦ ਹੋਈ ਆ।
10 ਇਅਰ।
ਤੇ ਕੀ ਤੁਹਾਡਾ ਫੈਮਿਲੀ ਬੈਕਗ੍ਰਾਉਂਡ ਕੀ ਹੈ? ਕੀ ਕਰਦੇ ਹੋ ਤੁਸੀਂ? ਕੌਣ ਕੌਣ ਹੈ ਘਰ ਦੇ ਵਿੱਚ?
ਜੁਆਇੰਟ ਫੈਮਿਲੀ ਹੈ ਜੀ।
ਅੱਛਾ ਜੀ।
ਡੈਡੀ ਹੋਣੀ, ਚਾਰ ਭਰਾ ਨੇ ਸੀ ਅਤੇ ਖੇਤੀਬਾੜੀ ਦਾ ਹੀ ਕੰਮ ਹੈ ਜੀ ਨਾਲ।
ਹਾਂਜੀ। ਅੱਛਾ, ਕਿਸਾਨ ਹੋ ਤੁਸੀਂ?
ਹਾਂਜੀ, ਕਿਸਾਨ ਹੀ ਹੈ ਜੀ।
ਠੀਕ ਹੈ।
ਅਤੇ ਉਸੇ ਕਰਕੇ ਵੀ ਖੇਤੀਬਾੜੀ 'ਚ ਤਾਂ ਇੰਨੀ ਹੈ ਹੀ ਨਹੀਂ, ਪੂੰਜੀ ਹੈ ਨਹੀਂ ਵੀ ਜਿੰਨਾ ਬੰਦਾ ਉਹ ਕਰਕੇ ਅਤੇ ਇੰਨੇ ਫੰਡ ਇਕੱਠਾ ਕਰ ਸਕੇ।
ਹਾਂਜੀ।
ਹਾਂਜੀ, ਅਤੇ ਉਸ ਲਈ ਫਿਰ ਸਾਨੂੰ ਵੀ ਅਸੀਂ ਜਦੋਂ ਸਾਨੂੰ ਇਹ ਪਤਾ ਲੱਗਿਆ ਸੀਗਾ ਵੀ ਉਹ ਲੁਧਿਆਣੇ ਡਾਕਟਰ ਗੁਰਪ੍ਰੀਤ ਕੋਚਰ ਹੋਣਾ ਤੋਂ ਵੀ ਇਸ ਤਰ੍ਹਾਂ ਇਹਨੂੰ ਇਹ ਵਾਲੀ ਬਿਮਾਰੀ ਹੈ।
ਕਿਹੜੇ ਹਸਪੀਟਲ ਤੁਸੀਂ ਗਏ? ਹਸਪੀਟਲ ਜਾਣ ਦੀ ਵੀ ਕੋਈ ਵਜ੍ਹਾ ਹੋਣੀ, ਕਿਵੇਂ ਪਤਾ ਲੱਗਿਆ ਤੁਹਾਨੂੰ?
ਇਹ ਜਦੋਂ 2.5 ਕੁ ਮਹੀਨਿਆਂ ਦੀ ਸੀ ਨਾ, ਇਹਦੀ ਮੂਵਮੈਂਟ ਨਹੀਂ ਸੀਗੀ ਵੀ ਜਿਵੇਂ।
ਬਿਲਕੁਲ ਵੀ ਸਟਿਫ ਰਹਿਣਾ।
ਹਾਂਜੀ, ਬਿਲਕੁਲ ਸਹੀ, ਇਹਨੇ ਜਿੱਥੇ ਪਾਤਾ ਉੱਥੇ ਇਹਨੇ ਪਈ ਰਹਿਣਾ, ਵੀ ਕੋਈ ਹਿੱਲ ਜੁਲ ਨਹੀਂ ਸੀ।
ਅੱਛਾ। ਅੱਛਾ।
ਫਿਰ ਸਾਨੂੰ ਇਹ ਸੀ ਕਿ ਵੀ ਸ਼ਾਇਦ ਵੀਕ ਕਰਕੇ ਨਾ ਹੋਵੇ, ਵੀ ਇਹਦਾ ਬਾਈ ਬਰਥ 2.25 ਸੀਗਾ ਇਹਦਾ ਵਜਨ, ਵੀ 2.25 ਕਿਲੋ ਦੀ ਸੀਗੀ ਇਹ।
ਹਾਂ। ਅੱਛਾ ਜੀ।
ਤੇ ਉਸ ਚੱਕਰ 'ਚ ਸੀਗਾ ਵੀ ਸ਼ਾਇਦ ਵੀਕ ਕਰਕੇ ਆ, ਵੀ ਇਹਦੀ ਕੋਈ ਮੂਵਮੈਂਟ ਨਹੀਂ ਹੈਗੀ।
ਹੂੰ
ਫਿਰ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਵੀ ਇੱਕ ਵਾਰੀ ਵੀ ਦਿਖਾ ਕੇ ਤਾਂ ਦੇਖੋ ਇੱਕ ਦੋ ਡਾਕਟਰਾਂ ਨੂੰ।
ਹੂੰ
ਅਸੀਂ ਇੱਕ ਦੋ ਡਾਕਟਰਾਂ ਨਾਲ ਕੰਸਲਟ ਕੀਤਾ, ਉਹ ਕਹਿੰਦੇ ਵੀ ਇਹ ਹਜੇ ਬਹੁਤ ਛੋਟੀ ਏ, ਵੀ ਜਦੋਂ 4 ਕੁ ਮਹੀਨਿਆਂ ਦੀ ਹੋ ਲੈਣ ਦੋ ਫਿਰ ਤੁਸੀਂ ਦੇਖਿਓ।
ਅੱਛਾ।
ਫਿਰ ਐਵੇਂ ਹੀ ਕਰਦੇ ਕਰਦੇ ਲੁਧਿਆਣੇ ਗਏ ਚਲੇ, ਡਾਕਟਰ ਗੁਰਪ੍ਰੀਤ ਕੋਚਰ ਹੋਣੀ ਨੇ ਤੇ ਨਿਊਰੋ ਦੇ ਨੇ ਉਹ ਬੱਚਿਆਂ ਦੇ, ਤੇ ਉਹਨਾਂ ਨੂੰ ਦੇਖਿਆ ਤੇ ਉਹਨਾਂ ਨੇ ਦੇਖਦਿਆਂ ਸਾਰ ਹੀ ਵੀ ਸਾਨੂੰ ਇੱਕ ਜੈਨੇਟਿਕ ਟੈਸਟ ਲਿਖਤਾ।
ਹਾਂ ਜੀ। ਜੈਨੇਟਿਕ ਟੈਸਟ ਹੋਇਆ?
ਹਾਂਜੀ। ਫਿਰ ਉਹਦੇ ਉਹ ਬਲੱਡ ਹੀ ਲੈਂਦੇ ਜੀ, ਬਲੱਡ ਲੈ ਕੇ ਤੇ ਉਹਦੀ ਮੇਰੇ ਖਿਆਲ 20 ਕੁ 25 ਦਿਨਾਂ ਬਾਅਦ ਰਿਪੋਰਟ ਆਉਂਦੀ ਆ।
ਹਾਂ, ਕਿਵੇਂ ਹੁੰਦਾ ਉਹ ਟੈਸਟ? ਬਲੱਡ ਲਿੱਤਾ ਜੀ।
ਤੇ ਉਹ ਜਦੋਂ ਰਿਪੋਰਟ ਆਈ, ਰਿਪੋਰਟ ਦੇ ਵਿੱਚ ਉਹਨਾਂ ਨੇ ਵੀ ਸਾਨੂੰ ਕਲੀਅਰ ਕਰਤਾ ਵੀ ਹਾਂ ਵੀ ਇਹਨੂੰ ਬੱਚੇ ਨੂੰ ਵੀ SMA 1 ਟਾਈਪ 1 ਪ੍ਰੋਬਲਮ ਹੈ, ਸਪਾਈਨਲ ਮਸਕੂਲਰ ਐਟਰੋਫੀ, ਵੀ ਇਹਦੇ 'ਚ ਜੋ ਇਹਨਾਂ ਮਸਲ ਦਾ ਪ੍ਰੋਟੀਨ ਬਣਦਾ ਉਹ ਨਹੀਂ ਬਣ ਰਿਹਾ, ਵੀ ਜਿਹਨੇ ਮਸਲ ਨੂੰ ਵੀ ਮੂਵਮੈਂਟ ਕਰਾਉਣੀ ਆ, ਵੀ ਉਹ ਨਹੀਂ ਬਣ ਰਿਹਾ।
ਹਾਂ ਜੀ। ਹੂੰ ਅੱਛਾ ਜੀ। ਹਾਂ,
ਫਿਰ ਉਹਨਾਂ ਨੇ ਸਾਨੂੰ ਵੀ ਮੈਡੀਸਨ ਦੱਸੀ, ਪਰ ਮੈਡੀਸਨ ਜਦੋਂ ਦੱਸੀ ਅਸੀਂ ਆਪ ਸ਼ੌਕ ਹੋ ਗਏ ਵੀ ਇੰਨੇ ਕਿੱਥੋਂ ਕਰਾਂਗੇ ਹੁਣ ਮੈਡੀਸਨ ਵਾਸਤੇ।
ਕੀ ਦੱਸਿਆ, ਮੈਡੀਸਨ ਕਿੱਥੋਂ ਮਿਲਦੀ ਹੈ ਤੇ ਕਿੰਨੇ ਤੱਕ ਦਾ ਇੰਜੈਕਸ਼ਨ ਹੈ ਕੋਈ?
ਵੀ ਮੈਡੀਸਨ ਉਹਨਾਂ ਨੇ ਆਖਿਆ ਅਮਰੀਕਾ ਤੋਂ ਹੀ ਆਉਣੀ ਹੈ। ਇੰਜੈਕਸ਼ਨ ਹੈ, ਹਾਂਜੀ, ਇੱਕੋ ਵਾਰੀ ਹੈ, 5.5 ml ਦਾ ਇੰਜੈਕਸ਼ਨ ਹੈ ਤੇ ਇੱਕੋ ਵਾਰੀ ਲੱਗਣਾ ਉਹ, ਤੇ ਵੀ ਉਹ ਵੀ ਪਰ ਉਹਦੀ ਕੋਸਟ ਜਿਹੜੀ ਉਹ 14.5 ਕਰੋੜ ਰੁਪਈਆ ਹੈ।
ਇੱਕੋ ਵਾਰੀ ਲੱਗੂਗਾ? ਅੱਛਾ ਜੀ।
ਤੇ ਉਹ ਅਸੀਂ ਆਖਿਆ ਵੀ ਸਰ ਵੀ ਇੰਨਾ ਤਾਂ ਹੋ ਹੀ ਨਹੀਂ ਸਕਦਾ ਸਾਡੇ ਤੋਂ।
ਹੂੰ
ਤੇ ਉਹ ਆਂਦੇ ਫਿਰ ਤੁਸੀਂ ਏਮਸ ਚਲੇ ਜਾਓ ਦਿੱਲੀ, ਵੀ ਉੱਥੇ ਜਾ ਕੇ ਵੀ ਸ਼ਿਫਾਲੀ ਗੁਲਾਟੀ ਮੈਡਮ ਹੈ, ਉਹਨਾਂ ਨਾਲ ਗੱਲ ਕਰੋ।
ਹੂੰ ਅੱਛਾ ਜੀ।
ਫਿਰ ਅਸੀਂ ਉੱਥੇ ਦਿੱਲੀ ਜਾ ਕੇ ਉਹਨਾਂ ਨਾਲ ਕੰਸਲਟ ਕੀਤਾ, ਸਾਰਾ ਕੁਝ ਦੱਸਿਆ ਦੁੱਸਿਆ। ਫਿਰ ਉਹਨਾਂ ਨੇ ਸਾਨੂੰ ਵੀ ਕਿਹਾ ਵੀ ਤੁਸੀਂ ਵੀ ਇਸ ਤਰ੍ਹਾਂ ਜੇ ਫੰਡ ਰੇਜ਼ਿੰਗ ਹੈ ਵੀ ਪਲੇਟਫਾਰਮ ਨੇ, ਇੰਪੈਕਟ ਗੁਰੂ ਹੋ ਗਿਆ, ਮਿਲਾਪ ਹੋ ਗਿਆ, ਵੀ ਤੁਸੀਂ ਉਹਦੇ 'ਤੇ ਜਾ ਕੇ ਤੁਸੀਂ ਅਪੀਲ ਕਰ ਸਕਦੇ ਹੋ ਵੀ ਜੇ ਫੰਡ ਤੁਹਾਡਾ ਇਕੱਠਾ ਹੋ ਜਾਵੇ।
ਹੂੰ ਉਹ ਜਿਹੜੇ ਆਨਲਾਈਨ ਫੰਡ ਰੇਜ਼ਿੰਗ ਹੁੰਦੇ ਆ ਜੀ,
ਹਾਂਜੀ, ਆਨਲਾਈਨ ਫੰਡ ਰੇਜ਼ਿੰਗ। ਫਿਰ ਉਸ ਕਰਕੇ ਅਸੀਂ ਉਹ ਅਪੀਲ ਆਨਲਾਈਨ ਜਿਵੇਂ ਪਲੇਟਫਾਰਮ ਬਣਾਇਆ।
ਉਹ ਕੀਤਾ ਹੋਇਆ ਤੁਸੀਂ?
ਹਾਂਜੀ, ਉਹ ਕੀਤਾ ਹੋਇਆ।
ਕੁਛ ਹੈ ਸ਼ੁਰੂਆਤ ਹੋਈ ਹੈ ਉੱਥੇ ਜੀ?
ਹਾਂਜੀ, ਉਹਦੇ 'ਚ ਹੈਗੀ ਹੈ ਜੀ, ਕੁਛ ਸ਼ੁਰੂਆਤ ਹੋਈ ਆ। ਤੇ 14 ਕਰੋੜ ਰੁਪਈਆ, ਪਰ ਜਿੰਨੀ ਉਹਦੇ 'ਚ ਅਮਾਊਂਟ ਹੋਈ ਉਹ ਤਾਂ ਕੁਛ ਵੀ ਨਹੀਂ ਹੈਗੀ ਜੀ ਫਿਰ ਉਸ ਹਿਸਾਬ ਨਾਲ।
ਤੇ ਆਪਾਂ ਨੂੰ ਚਾਹੀਦਾ 14.5 ਕਰੋੜ ਦੇ ਕਰੀਬ। ਹਾਂ, ਉਹ ਤਾਂ ਹਾਂਜੀ ਬਿਲਕੁਲ।
ਹਾਂਜੀ, ਵੀ ਹਜੇ ਕਿਉਂਕਿ ਉਹ ਲੱਖਾਂ 'ਚ ਤੇ ਆਪਾਂ ਨੂੰ ਕਰੋੜਾਂ 'ਚ ਚਾਹੀਦਾ ਜੀ।
ਹਾਂਜੀ, ਪਰ ਜੇ ਉਹ ਵੀ ਕੰਟੀਨਿਊ ਹੁੰਦੀ ਰਹੇ ਨਾ, ਛੋਟੀ ਛੋਟੀ ਹੈਲਪ ਵੀ, ਤੇ ਹੋ ਸਕਦਾ ਹੈ ਹਨਾ ਅਸੀਂ ਉੱਥੇ ਤੱਕ।
ਹਾਂਜੀ। ਹਾਂਜੀ, ਜੇ ਕੰਟੀਨਿਊ ਛੋਟੀ ਛੋਟੀ ਆਉਂਦੀ ਰਹੇ ਫਿਰ ਹੀ ਹੈ ਜੀ। ਹਾਂਜੀ, ਕਿਉਂਕਿ
ਵੀਰੇ, ਆਪਣੇ ਕੋਲ ਜ਼ਮੀਨ ਵਗੈਰਾ ਕਿੰਨੀ ਹੈਗੀ ਹੈ?
ਜ਼ਮੀਨ 17 ਕਿੱਲੇ ਹੈ ਜੀ।
ਤੇ ਕਦੇ ਸੋਚਿਆ ਵੀ ਜੇ ਉਹ ਵੇਚ ਕੇ ਬਣ ਜੇ?
ਜੋ ਜੇ ਵੇਚ ਕੇ ਵੀ ਉਹ ਵੀ ਤਾਂ ਵੀ ਮਸਾਂ ਕਰੋੜ 1.5 ਕਰੋੜ ਹੀ ਹੁੰਦਾ ਜੀ, ਉਹ ਤੋਂ ਬਾਅਦ ਉਹ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ। ਹਾਂ, ਤੇ ਉਹ ਜੀਣ ਦਾ ਸਾਧਨ ਵੀ ਹੋਈ ਹੈ।
ਹਾਂਜੀ, ਜੀਣ ਦਾ ਸਾਧਨ ਵੀ ਉਹੀ ਹੈ ਵੀ।
ਘਰ ਦੇ ਨੇੜੇ ਤੇੜੇ ਦੇ ਲੋਕ ਕੀ ਕਹਿੰਦੇ ਨੇ, ਰਿਸ਼ਤੇਦਾਰ ਕੀ ਕਹਿੰਦੇ ਨੇ?
ਘਰ ਦੇ ਰਿਸ਼ਤੇਦਾਰ ਤਕਰੀਬਨ ਵੀ ਇਹੀ ਕਹਿੰਦੇ ਨੇ ਵੀ ਚਲੋ ਜਿੰਨੀ ਹੈਗੀ ਆ ਵੀ ਉਹ ਆਪਦੇ ਵੱਲੋਂ ਪੂੰਜੀ ਦਿੰਦੇ ਪਏ ਆ, ਵੀ ਜੋ ਵੀ ਹੈ ਹੈਲਪ ਦਿੰਦੇ ਪਏ ਆ, ਕਾਂ ਜਿਵੇਂ ਲੋਕਾਂ ਤੀਕਰ ਜਾ ਕੇ ਉਹ ਕਰਦੇ ਪਏ ਆ, ਵੀ ਐਡਵਰਟਾਈਜ਼ਮੈਂਟ ਕਰਦੇ ਪਏ ਆ, ਵੀ ਹਾਂ ਵੀ ਜੇ ਕੁਛ ਹੈਲਪ ਹੋ ਸਕੇ, ਵੀ ਜਿੰਨੇ ਵੀ ਜੋ ਵੀ ਕੋਈ ਉਹਨਾਂ ਨੂੰ ਹੈਲਪ ਕਰਦਾ ਦਿਖਦਾ ਉਹਦੇ ਕੋਲ ਜਾਂਦੇ ਨੇ, ਜਾ ਕੇ ਉਹਨਾਂ ਨੂੰ ਸਾਰਾ ਕੁਝ ਦੱਸਦੇ ਹਾਂ ਅਸੀਂ, ਵੀ ਜਿੰਨੀ ਵੀ ਹੋ ਸਕਦੇ ਵੀ ਉਨੀ ਹੈਲਪ ਤਾਂ ਕਰ ਰਹੇ ਨੇ।
ਹੂੰ ਜੀ। ਹੂੰ ਜੀ। ਹੂੰ ਛੋਟੀ ਬੱਚੀ ਤੁਹਾਡੀ, ਵੱਡੀ ਬੱਚੀ ਪੜ੍ਹ ਰਹੀ ਹੈ?
ਹਾਂਜੀ, ਪੜ੍ਹ ਰਹੀ ਹੈ ਜੀ, ਇਹ 5th 'ਚ ਹੈ ਜੀ।
ਕਿਹੜੀ ਕਲਾਸ 'ਚ? ਤੇ ਉਹਦੀ ਐਜੂਕੇਸ਼ਨ ਦਾ ਵੀ ਖਰਚਾ,
ਹਾਂਜੀ, ਉਹਦੀ ਐਜੂਕੇਸ਼ਨ ਵੀ ਫਿਰ ਉਹ ਸਾਰਾ ਕੁਛ ਖੇਤੀ ਤੋਂ ਹੀ ਚੱਲਣਾ ਜੀ, ਜੋ ਵੀ ਹੈ ਸਾਰਾ ਕੁਛ।
ਖਾਣਾ ਪੀਣਾ ਵੀ। ਤੇ ਹੁਣ ਜਿਵੇਂ ਤੁਸੀਂ ਇਹ ਥਾਂ ਥਾਂ ਜਾ ਰਹੇ ਹੋ ਹਨਾ, ਗੁਹਾਰ ਕਰ ਰਹੇ ਹੋ, ਅਪੀਲ ਕਰ ਰਹੇ ਹੋ, ਇਹਦਾ ਵੀ ਆਪਣਾ ਖਰਚਾ ਹੁੰਦਾ ਆਣਾ ਜਾਣਾ, ਇਹਨਾਂ ਕੋ ਵੀ ਕੋਈ ਕਰ ਰਿਹਾ ਹੈਗਾ ਤੁਹਾਡੇ ਵਾਸਤੇ?
ਹਾਂਜੀ, ਸਾਰਾ ਕੁਛ। ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਤਾਂ ਸਾਰਾ ਕੁਛ ਹੀ ਹੈ ਜੀ।
ਨਹੀਂ, ਉਹ ਸਾਰਾ ਫਾਊਂਡੇਸ਼ਨ ਜਿਹੜਾ ਇੰਪੈਕਟ ਗੁਰੂ ਤੇ ਹੀ ਜਾ ਰਿਹਾ।
ਜੀ।
ਅਸੀਂ ਇੰਜੈਕਸ਼ਨ ਲਈ ਬਾਕੀ ਅਸੀਂ ਆਪਣਾ ਘਰੋਂ ਹੀ ਕਰ ਰਹੇ ਹਾਂ। ਇਹਦੀ ਥੈਰੇਪੀ ਵੀ ਚੱਲ ਰਹੀ ਹੈ ਰੈਗੂਲਰ।
ਥੈਰੇਪੀ 'ਚ ਇੰਨੀ ਛੋਟੇ ਬੱਚੇ ਨੂੰ ਕਿਵੇਂ ਕਰਾਉਂਦੇ ਹੋ?
ਹਾਂਜੀ, ਅਸੀਂ ਆਨਲਾਈਨ, ਪਹਿਲਾਂ ਤਾਂ ਅਸੀਂ ਜੀਰੇ ਲੈ ਕੇ ਜਾਂਦੇ ਸੀ।
ਅੱਛਾ ਜੀ।
ਉੱਥੇ ਥੈਰੇਪੀ ਵੱਲ ਉਹ ਕਰਵਾਉਂਦੇ ਸੀ, ਮੈਂ ਪੀਟੀ ਜਿਨ੍ਹਾਂ ਨੇ ਕੀਤੀ ਹੁੰਦੀ ਆ। ਉਸ ਤੋਂ ਬਾਅਦ ਅਸੀਂ ਹੁਣ ਆਨਲਾਈਨ ਅਹਿਮਦਾਬਾਦ ਤੋਂ ਨਿਲੋਫਰ ਮੈਮ ਆ, ਉਹਨਾਂ ਤੋਂ ਲੈ ਰਹੇ ਹਾਂ ਅਸੀਂ। ਫਿਰ ਮੈਂ ਘਰੇ ਹੀ ਕਰਵਾ ਰਹੀ ਹਾਂ ਆਨਲਾਈਨ।
ਜੀ, ਤੇ ਕਦੇ ਜਿਵੇਂ ਇਲੈਕਸ਼ਨਸ ਦਾ ਵਕਤ ਸੀਗਾ ਤੇ ਪਤਾ ਤਾਂ ਤੁਹਾਨੂੰ ਕਿੰਨੇ ਟਾਈਮ ਪਹਿਲਾਂ ਪਤਾ ਲੱਗਿਆ?
ਸਾਨੂੰ 2.5 ਮੰਥਸ ਪਹਿਲਾਂ ਲੱਗ ਗਿਆ।
ਸਾਨੂੰ 1.5 ਮਹੀਨਾ ਹੋ ਗਿਆ ਤਕਰੀਬਨ, ਜੋ ਇਹਨੂੰ ਸਾਨੂੰ ਵੀ ਕਲੀਅਰ ਵੀ ਪਤਾ ਲੱਗ ਗਿਆ, ਜੋ ਦਿੱਲੀਓਂ ਜਾ ਕੇ 1.5 ਮਹੀਨਾ ਹੋ ਗਿਆ।
ਵੀ ਇਹ ਤਕਲੀਫ ਹੈਗੀ ਹੈ, ਹਨਾ?
ਹਾਂਜੀ, ਇਹ ਤਕਲੀਫ ਹੈਗੀ ਹੈ ਜੀ।
ਕੀ ਕੋਸ਼ਿਸ਼ ਕੀਤੀ ਕਿ ਸਰਕਾਰ 'ਚ ਕਿਸੇ ਨੂੰ ਮਿਲਣ ਦੀ?
ਕਿਉਂਕਿ ਕੁਛ ਕੁ ਕਿਉਂਕਿ ਉਦੋਂ ਇਲੈਕਸ਼ਨਾਂ ਦੇ ਟਾਈਮ ਇੱਕ ਦੋ ਨੂੰ ਕੰਸਲਟ ਵੀ ਗੱਲਬਾਤ ਕੀਤੀ ਉਹਨਾਂ ਨਾਲ, ਉਹਨਾਂ ਨੇ ਅੱਗੋਂ ਸਾਨੂੰ ਕਹਿ ਤਾ ਵੀ ਹਾਂ ਵੀ ਕੋਈ ਨਹੀਂ ਮੈਂ ਕਰਦਾ ਜੀ ਕਰਦਾ, ਵੀ ਉਹ ਇਲੈਕਸ਼ਨਾਂ ਜਿਵੇਂ ਬਿਜ਼ੀ ਹੋਣ ਕਰਕੇ ਫਿਰ ਅਸੀਂ ਸਮਝ ਗਏ ਵੀ ਉਹਨਾਂ ਨੇ ਤਾਂ ਆਪਦਾ ਹਜੇ ਕਰਨਾ, ਵੀ ਸਾਡਾ ਕੁਛ ਨਹੀਂ ਕਰਨਾ।
ਹੂੰ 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 ਹੂੰ।
ਫਿਰ ਹੁਣ ਪਿੱਛੇ 2 ਕੁ 3 ਦਿਨ ਹੋ ਗਏ ਆ ਜੀ, ਲਾਲਜੀਤ ਭੁੱਲਰ ਨੇ, ਉਹ ਕੈਬਨਿਟ ਮਿਨਿਸਟਰ ਨੇ, ਉਹਨਾਂ ਦੇ ਜਾ ਕੇ ਉਹਨਾਂ ਨੂੰ ਮਿਲੇ ਗਿਲੇ ਆ, ਉਹਨਾਂ ਨੇ ਮਦਦ ਕੀਤੀ ਹੈ ਜੀ।
ਹਾਂਜੀ। ਜੀ। ਹਾਂ।
ਫਿਰ ਉਹਨਾਂ, ਹਾਂਜੀ, ਉਹਨਾਂ ਨੇ ਮਦਦ ਕੀਤੀ ਹੈ।
ਕੀਤੀ ਹੈ ਮਦਦ। ਜੀ।
ਫਿਰ ਉਹਨਾਂ ਨੇ ਆਪਦੇ ਜਿਹੜੇ ਨੋਨ ਸੀ ਜਿੰਨੇ ਵੀ, ਉਹਨਾਂ ਨੂੰ ਉਹਨਾਂ ਨੇ ਵੀ ਕੀਤਾ ਵੀ ਹਾਂ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ।
ਜੀ।
ਫਿਰ ਇਸੇ ਤਰ੍ਹਾਂ ਹੀ ਹੁਣ ਉਹਨਾਂ ਨੇ ਅੱਗੇ ਵੀ ਦੱਸਿਆ ਵੀ ਤੁਸੀਂ ਜਾ ਕੇ ਮਿਲੋ ਇਹਨਾਂ ਨੂੰ।
ਹੂੰ।
ਉਹ ਇਸੇ ਚੱਕਰ 'ਚ ਫਿਰ ਹੁਣ ਪ੍ਰੈਸ ਕਾਨਫਰੰਸ ਕਰਨੀ ਪੈ ਗਈ ਸਾਨੂੰ ਐਮਰਜੈਂਸੀ 'ਚ।
ਅੱਛਾ ਜੀ, ਹਾਂ।
ਉਹ ਤਾਂ ਕਰਕੇ ਫਿਰ ਹੁਣ ਅਸੀਂ ਜਿਵੇਂ ਗਾਂਹ ਗਾਂਹ ਅੱਗੇ ਪਲਾਨ ਕੀਤਾ ਹੋਇਆ ਜੀ, ਉਵੇਂ ਉਵੇਂ ਵੀ ਵੱਖੋ ਵੱਖਰੇ ਲਈ।
ਤੁਸੀਂ ਕੋਸ਼ਿਸ਼ ਕਰ ਰਹੇ ਹੋ ਰੋਜ਼ ਲੋਕਾਂ ਨਾਲ।
ਹਾਂਜੀ, ਕੋਸ਼ਿਸ਼ ਕਰ ਰਹੇ ਹਾਂ ਵੀ ਹਾਂਜੀ।
ਤੇ ਵੈਸੇ ਤੁਹਾਨੂੰ ਬਾਹਰੋਂ ਫੋਨ ਆ ਰਹੇ ਆ ਲੋਕਾਂ ਦੇ?
ਬਾਹਰੋਂ ਹਾਂਜੀ, ਫਰੈਂਡ ਸਰਕਲ 'ਚ ਆ ਰਿਹਾ ਜੀ, ਫਰੈਂਡਸ, ਹਾਂਜੀ, ਫਰੈਂਡ ਸਰਕਲ ਹੈ।
ਫਰੈਂਡ ਸਰਕਲ 'ਚ ਆ ਰਹੇ ਆ। ਕਾਫੀ ਫਾਊਂਡੇਸ਼ਨਸ ਨੇ ਬਾਹਰ ਵੀ, ਹਨਾ?
ਹਾਂਜੀ।
ਕਾਫੀ ਸੈਲੈਬਸ ਨੇ ਚੰਗਾ ਖਾਸਾ ਜਿਨ੍ਹਾਂ ਦਾ ਕੰਮ ਚੱਲਦਾ ਹੁੰਦਾ ਅੱਜ ਕੱਲ੍ਹ, ਜਿਵੇਂ ਸਲਮਾਨ ਖਾਨ ਨੇ ਵੀ, ਜਿੱਥੇ ਤੱਕ ਮੈਨੂੰ ਯਾਦ ਹੈ, ਇਹੋ ਜਿਹਾ ਹੀ ਰੇਅਰ ਡਿਸਆਰਡਰ ਸੀ ਕਿਸੇ ਬੱਚੇ ਨੂੰ, ਉਹਨੂੰ ਸਪੋਰਟ ਕੀਤਾ ਸੀਗਾ।
ਹਾਂਜੀ ਹਾਂਜੀ। ਹਾਂਜੀ, ਉਹਨਾਂ ਦੀ ਕੀਤੀ ਸੀ ਹੈਲਪ ਉਹਨਾਂ ਨੇ।
ਤੇ ਅੱਜ ਕੱਲ੍ਹ ਤਾਂ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਜਿੰਨੇ ਵੀ ਆਰਟਿਸਟ ਹੈਗੇ ਆ, ਸਪੋਰਟਿਵ ਵੀ ਕਾਫੀ ਹੈ ਤੇ ਸੁੱਖ ਨਾਲ ਇਹਨਾਂ ਦਾ ਕੰਮ ਵੀ ਕਾਫੀ ਚੱਲ ਰਿਹਾ ਹੈਗਾ।
ਹਾਂਜੀ, ਇਹਦੇ 'ਚ ਵੀ ਬਹੁਤ ਹੈ। ਹਾਂਜੀ। ਹਾਂਜੀ, ਕੰਮ ਵੀ ਚੱਲ ਰਿਹਾ।
ਤੇ ਮੈਨੂੰ ਲੱਗਦਾ ਵੀ ਜੇ ਇਹ ਚੀਜ਼ ਪਹੁੰਚ ਜਾਏ ਉਹਨਾਂ ਆਰਟਿਸਟ ਤੱਕ, ਹਨਾ?
ਹਾਂਜੀ, ਕਿਉਂਕਿ ਉਹਨਾਂ ਦੇ ਪਰਸਨਲ ਨੰਬਰ 'ਤੇ ਤਾਂ ਆਪਾਂ ਕਰ ਹੀ ਨਹੀਂ ਸਕਦੇ ਸੈਲੀਬ੍ਰਿਟੀ 'ਤੇ, ਇਸੇ ਜ਼ਰੀਏ ਅਸੀਂ ਪ੍ਰੈਸ ਦੇ ਥਰੂ, ਹਾਂਜੀ, ਇਸੇ ਜ਼ਰੀਏ ਮੀਡੀਆ ਦੇ ਥਰੂ ਹੀ ਉਹਨਾਂ ਤੱਕ ਅਪਰੋਚ ਕਰ ਸਕਦੇ ਹਾਂ।
ਜੀ, ਇਸੇ ਜਰੀਏ ਕਰ ਸਕਦੇ ਹਾਂ। ਸੋ ਵੱਧ ਤੋਂ ਵੱਧ ਜੇ ਆਪਾਂ ਇਹਨੂੰ ਪ੍ਰਮੋਟ ਕਰੀਏ ਤੇ ਉਹਨਾਂ ਲੋਕਾਂ ਤੱਕ ਪਹੁੰਚ ਸਕਦੀ ਹੈ।
ਹਾਂਜੀ। ਹਾਂਜੀ।
ਜਿਹੜੇ ਲੋਕ ਆਰਟਿਸਟ ਨਹੀਂ ਵੀ ਹੈ, ਸੈਲੈਬ ਨਹੀਂ ਵੀ ਹੈ ਤੇ ਬਾਹਰ ਰਹਿੰਦੇ ਨੇ ਇੱਥੇ ਵੀ, ਉਹ ਵੀ ਮੈਨੂੰ ਲੱਗਦਾ ਵੀ ਕਾਫੀ ਲੋਕੀ ਸਪੋਰਟ ਕਰਦੇ ਹੈਗੇ ਆ।
ਹਾਂਜੀ, ਬਹੁਤ ਇਸ ਤਰ੍ਹਾਂ ਦੇ ਤਾਂ ਬਹੁਤ ਨੇ। ਹੁਣ ਕਈ ਦਾਨੀ ਸੱਜਣ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਇੱਕ ਵਾਰੀ ਦੱਸਿਆ ਸੀ, ਉਹਨਾਂ ਨੇ ਦੁਬਾਰਾ ਤੋਂ ਸਾਨੂੰ ਕੁਛ ਵੀ ਨਹੀਂ ਪੁੱਛਿਆ, ਉਹਨੇ ਨਾਲ ਦੀ ਨਾਲ ਹੀ ਉਹਨਾਂ ਨੇ ਨਾਲ ਦੀ ਨਾਲ ਉਹਨਾਂ ਨੇ ਪੇਮੈਂਟ ਕਰਤੀ।
ਜੀ। ਨਾਲ ਦੀ ਨਾਲ ਜਿਹਦੀ ਜਿੰਨੀ ਕੁ ਪਾਕਟ ਅਲਾਓ ਕਰਦੀ ਹੈ।
ਹਾਂਜੀ, ਉਹਨੇ ਹੈਗੀ ਉਹਨੇ ਕਰ ਦਿੱਤੀ।
ਹਾਂ।
ਕਈ ਹੈਗੇ ਨੇ ਵਿੱਚੋਂ ਕਈ ਵਿਚਾਰਾ ਸੁਣ ਨਹੀਂ ਵੀ ਪੂੰਜੀ ਪੈਂਦੀ, ਉਹ ਤਾਂ ਵੀ ਅਗਲਾ ਸੁਣ ਕੇ ਸ਼ੌਕ ਤਾਂ ਹੋ ਜਾਂਦਾ ਵੀ ਇੰਨਾ ਮਹਿੰਗਾ ਇੰਜੈਕਸ਼ਨ ਆ, ਵੀ ਇੰਨਾ ਕਿੱਥੋਂ ਹੋ ਜਾਏਗਾ, ਕੁਛ ਇਸ ਤਰ੍ਹਾਂ ਦੀਆਂ ਵੀ ਗੱਲਾਂ ਕਰਦੇ ਨੇ।
ਹੂੰ। ਜੀ।
ਪਰ ਉਹ ਆਪਦੇ ਵੱਲੋਂ ਇਹ ਹੈਗਾ ਵੀ ਚਲੋ ਵੀ ਆਪਦੇ ਵੱਲੋਂ ਐਫਰਟ ਕਰਨਾ ਅਸੀਂ ਜੇ ਕਰਕੇ ਜੇ ਇਹਨੂੰ ਰਿਕਵਰ ਕਰ ਸਕਦੇ ਹਾਂ ਤਾਂ।
ਤੁਹਾਡਾ ਆਪਣੀ ਆਪ ਫੜੋ ਇਹਨੂੰ ਵੀ, ਆਪਣੇ ਲੋਕ ਤੁਹਾਡੇ ਤਾਂ ਜਿਹੜੇ ਵੀ ਹੈਗੇ ਨੇ, ਉਹ ਸਪੋਰਟ ਕਰਦੇ ਆ ਇਸ ਚੀਜ਼ ਨੂੰ ਕਿ ਵੀ ਇੰਨਾ ਵਕਤ ਇੰਨਾ ਪੈਸਾ ਲਾਣਾ ਚਾਹੀਦਾ ਫਾਇਦੇਮੰਦ ਆ?
ਹਾਂਜੀ। ਹਾਂਜੀ। ਵੀ ਹੈ ਵੀ ਉਹ ਤਾਂ ਵੀ ਸਾਰੇ ਕਰ ਤਾਂ ਰਹੇ ਨੇ ਜੀ। ਹੁਣ ਵੀ ਜਿਵੇਂ ਹੁਣ ਸਾਡੇ ਗੁਰਦੁਆਰਾ ਜੀ, ਉੱਥੇ ਅਪੀਲ ਕਰਵਾਈ, ਉਹ ਵੀ ਆਂਦੇ ਆ ਵੀ ਚਲੋ ਜਿੰਨੇ ਕੁ ਜੋਗੇ ਹੈਗੇ ਆ ਵੀ ਆਪਣਾ ਪਿੰਡ ਜਿੰਨੀ ਵੀ ਹੈਗਾ ਉਹ ਹੈਲਪ ਕਰੂਗਾ।
ਹੂੰ।
ਅਤੇ ਬਾਕੀ ਹੁਣ ਗਾਂਹ ਦੀ ਗਾਂਹ ਜੀ ਮਿਲੇ ਤੋਂ ਹੈ ਜੀ ਬੰਦਿਆਂ ਨੂੰ, ਜਿੰਨੇ ਕੁ ਨੂੰ ਗਾਂਹ ਮਿਲਦੇ ਆ ਉਹਨਾਂ ਕੋਈ ਚੰਗੇ ਵੀ ਵਿਊ ਦਿੰਦਾ, ਕੋਈ ਮਾੜੇ ਵੀ ਦਿੰਦਾ।
ਮਾੜੇ ਵੀ ਉਸ 'ਚ ਕੀ ਕੀ ਕਹਿਣਾ ਹੁੰਦਾ ਲੋਕਾਂ ਦਾ?
ਵੀ ਇੰਨੇ ਪੈਸੇ ਲਾ ਕੇ ਕੀ ਕਰੋਗੇ ਵੀ ਜੇ ਕੱਲ੍ਹ ਨੂੰ ਹਾਂ ਵੀ ਕੁੜੀ ਹੈ।
ਕੁੜੀ ਹੈ। ਆਪਣੀ ਬੱਚੀ ਕੀ ਕਹਿੰਦੀ ਹੈ ਤੁਹਾਡੀ ਦੂਜੀ ਬੱਚੀ ਧੀ ਕੀ ਕਹਿੰਦੀ ਹੈ?
ਉਹ ਤਾਂ ਜੀ ਹੋ ਜਾਊਗਾ ਬਾਬਾ।
ਉਹ ਕਹਿੰਦੀ ਹੈ ਬਸ ਫਿਰ ਹੋ ਜਾਊਗਾ ਜੇ ਧੀ ਕਹਿੰਦੀ ਹੈ।
ਹਾਂ
ਬਸ ਬਸ।
ਤੁਹਾਡਾ ਆਪਣਾ ਜੀ ਕੀ ਕਹਿੰਦਾ?
ਮੇਰੇ ਤੇ ਇਹ ਕਹਿੰਦਾ ਵੀ ਸਾਰਾ ਕੁਝ ਠੀਕ ਹੋ ਜਾਏਗਾ, ਜੇ ਬਾਬਾ ਜੀ ਨੇ ਦਿੱਤੀ ਆ ਤਾਂ ਠੀਕ ਵੀ ਹੋਵੇ ਕਰਨਗੇ।
10 ਸਾਲ ਬਾਅਦ।
ਹਾਂਜੀ। ਇੱਦਾਂ ਲੋਕਾਂ ਦੀ ਹੈਲਪ ਨਾਲ ਪਰਮਾਤਮਾ ਅੱਗੇ ਰਾਹ ਖੋਲ੍ਹਦੇ ਜਾਂਦੇ, ਆਪੇ ਸਾਰਾ ਕੁਝ ਸਹੀ ਹੋ ਜਾਏਗਾ।
ਬੱਚਾ ਪਰੇਸ਼ਾਨ ਹੋ ਰਿਹਾ, ਜ਼ਿਆਦਾ ਵਕਤ ਨਹੀਂ ਲਾਉਂਗੀ ਤੁਹਾਡਾ, ਠੀਕ ਹੈ ਵੀਰੇ।
ਹਾਂਜੀ।
ਕੋਈ ਵੀ ਗੱਲ ਜਿਹੜੀ ਤੁਸੀਂ ਆਪਣੀ ਦਿਲ ਦੀ ਕਹਿਣੀ ਹੈ, ਅਸੀਂ ਕੋਸ਼ਿਸ਼ ਕਰਾਂਗੇ ਇਸ ਇੰਟਰਵਿਊ ਨੂੰ ਜਿੰਨਾ ਪ੍ਰਮੋਟ ਕਰ ਸਕੀਏ, ਹਨਾ, ਜਿੱਥੇ ਤੱਕ ਪਹੁੰਚਾ ਸਕੀਏ।
ਠੀਕ ਹੈ ਜੀ।
ਜਿਹੜੀ ਵੀ ਗੱਲ ਤੁਹਾਡੇ ਦਿਲ 'ਚ ਹੈਗੀ ਹੈ, ਤੁਸੀਂ ਡਾਇਰੈਕਟ ਜਿਹੜੀ ਨਹੀਂ ਤੁਸੀਂ ਹਾਲੇ ਤੱਕ ਕਿਸੇ ਨੂੰ ਦੱਸੀ ਹੈ, ਤੁਸੀਂ ਵਿਊਅਰਸ ਨੂੰ ਦੱਸ ਸਕਦੇ ਹੋ, ਪਿੰਡ ਵਾਲਿਆਂ ਨੂੰ ਦੱਸ ਸਕਦੇ ਹੋ, ਆਪਣੇ ਰਿਸ਼ਤੇਦਾਰਾਂ ਨੂੰ ਦੱਸ ਸਕਦੇ ਹੋ, ਬਾਹਰ ਰਹਿੰਦੇ ਲੋਕਾਂ ਨੂੰ ਕੁਝ ਵੀ ਦੱਸ ਸਕਦੇ ਹੋ।
ਬਸ ਜੀ ਅਪੀਲ ਹੀ ਕਰਨਾ ਚਾਹੁੰਦਾ ਵੀ ਤੁਸੀਂ ਵੀ ਵੱਧ ਤੋਂ ਵੱਧ ਡੋਨੇਟ ਕਰੋ, ਸ਼ੇਅਰ ਕਰੋ ਜੀ। ਜੋ ਇਹਨੂੰ ਆਪਾਂ ਵੀ 1.5 ਸਾਲ ਦਾ ਇਹਦਾ ਟਾਈਮ ਹੈ ਜੀ ਇੰਜੈਕਸ਼ਨ ਦਾ, ਵੀ ਉਦੋਂ ਪਹਿਲੇ ਪਹਿਲੇ ਆਪਾਂ ਵੀ ਫੰਡ ਇਕੱਠਾ ਕਰਕੇ ਇਹਨੂੰ ਇੰਜੈਕਸ਼ਨ ਲਗਵਾ ਸਕੀਏ, ਜੋ ਇਹਦੀ ਜ਼ਿੰਦਗੀ ਬਚਾ ਸਕੀਏ ਜੀ।
1.5 ਸਾਲ ਦਾ ਵਕਤ ਹੈ ਜੀ।
ਹਾਂਜੀ।
1.5 ਸਾਲ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਇੰਜੈਕਸ਼ਨ ਹੈਗਾ ਲੱਗ ਜਾਣਾ ਚਾਹੀਦਾ ਹੈਗਾ। ਇਹ ਇੱਕੋ ਹੀ ਡੋਜ਼ ਲੱਗੂਗੀ 5 ml ਦੀ ਦੱਸ ਰਹੀ ਹਾਂ। ਜਿਹੜਾ ਡਿਸਆਰਡਰ ਹੈ ਇਹਦੇ ਬਾਰੇ ਤੁਸੀਂ ਪੜ੍ਹ ਸਕਦੇ ਹੋ, ਡਾਕਟਰਸ ਨੂੰ ਪੁੱਛ ਸਕਦੇ ਹੋ। SMA rare disorder ਹੈ ਜੀ, ਸਪਾਈਨਲ ਮਸਕੂਲਰ ਐਟਰੋਫੀ। ਤੇ ਬਾਕੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਬਾਰਕੋਡਸ ਵੀ ਇੱਥੇ ਲੱਗੇ ਹੋਏ ਨੇ, ਜੇ ਤੁਸੀਂ ਡਿਜੀਟਲ ਪੇਮੈਂਟ ਕਰਨਾ ਚਾਹੁੰਦੇ ਹੋ, ਅਕਾਊਂਟ ਡਿਟੇਲਸ ਵੀ ਹੈਗੇ, IFSC code ਹੈ, UPI transaction ਹੈ, ਕੰਟੈਕਟ ਨੰਬਰ ਹੈਗਾ। ਇਹ ਇੰਟਰਵਿਊ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਕਈ ਵਾਰੀ ਲੋਕ ਆਪਣੀ ਵੀਡੀਓ ਜਾਂ ਮੈਸੇਜ ਰਾਹੀਂ ਤੁਹਾਨੂੰ ਭੇਜਦੇ ਆ, ਤਾਂ ਅਸੀਂ ਆਪ ਵੀ ਉਹ ਆਥੋਰਾਈਜ਼ਡ ਹੈਗਾ, ਸੱਚ ਹੈ ਜਾਂ ਝੂਠ ਆ, ਕਿਉਂਕਿ ਸਕੈਮਸ ਵੀ ਬਹੁਤ ਹੋ ਰਹੇ ਆ। ਅਸੀਂ ਆਪ ਵੀ ਡਰਦੇ ਹੈਗੇ ਆ ਵੀ ਸਾਡਾ ਜਿਹੜਾ ਪੈਸਾ ਹੈ, ਚਾਹੇ 5 ਰੁਪਏ, 10 ਰੁਪਏ, 100 ਰੁਪਏ ਆ, ਉਹ ਸਹੀ ਥਾਂ ਤੇ ਜਾ ਰਿਹਾ ਜਾਂ ਨਹੀਂ। ਇਹ ਇੰਟਰਵਿਊ ਅਸੀਂ ਇਸੇ ਕਰਕੇ ਕੀਤਾ। ਕੋਸ਼ਿਸ਼ ਕਰਾਂਗੇ ਇਹਨੂੰ ਵੱਧ ਤੋਂ ਵੱਧ ਪ੍ਰਮੋਟ ਕਰਨ ਦੀ ਆਪਣੇ ਵੱਲੋਂ, ਤੇ ਤੁਸੀਂ ਵੀ ਕੋਸ਼ਿਸ਼ ਕਰਿਓ ਜੀ ਵੱਧ ਤੋਂ ਵੱਧ ਪ੍ਰਮੋਟ ਕਰਨ ਦੀ। ਅਸੀਂ ਬੇਤੁਕੀ ਰੀਲਾਂ ਵੀ ਸ਼ੇਅਰ ਕਰਦੇ ਹੁੰਦੇ ਆ, ਇਹਦੇ ਨਾਲ ਜਾਨ ਬਚ ਸਕਦੀ ਹੈ ਜੀ, ਤੇ ਇਹ ਜਿਹੜਾ ਪਰਿਵਾਰ ਹੈ ਇਹ ਖੁਸ਼ਹਾਲ ਹੋ ਸਕਦਾ ਹੈ। ਸੋ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਜੀ, ਜੋ ਵੀ ਤੁਹਾਡੀ ਪਾਕਟ ਅਲਾਉ ਕਰਦੀ ਹੈ ਜ਼ਰੂਰ ਕੋਸ਼ਿਸ਼ ਕਰਿਓ ਕੁਛ ਨਾ ਕੁਛ ਕੰਟਰੀਬਿਊਟ ਕਰਨ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
Thank you.
ਬਹੁਤ ਬਹੁਤ।